ਸਭਿ ਧਿਆਵਹਿ ਸਭਿ ਧਿਆਵਹਿ ਤੁਧੁ ਜੀ ਹਰਿ ਸਚੇ ਸਿਰਜਨਹਾਰਾ।
ਹੁਣ ਧਿਆਉਂਦੇ ਤੇ ਸਾਰੇ ਹਰ ਨੂੰ ਨੇ, ਤੈਨੂੰ ਇਹ ਧਿਆਉਂਦੇ ਨੇ ਨਿਰਾਕਾਰ ਨੂੰ, ਪਰ ਧਿਆਉਂਦੇ ਬਾਹਰ ਨੂੰ ਧਿਆਨ ਰੱਖਦੇ ਨੇ, ਹੈਗਾ ਤੂੰ ਅੰਦਰ। ਬਸ ਇੱਥੇ ਹੀ ਫਰਕ ਹੈ ਗੁਰਮਤਿ ਦਾ ਬਾਕੀ ਮਤਾਂ ਦਾ। ਉਹ ਬਾਹਰ ਮੰਨੀ ਬੈਠੇ ਨੇ, ਹੈ ਤੂੰ ਅੰਦਰ, ਤੇ ਤੂੰ ਸਾਹ ਲੈ ਰਿਹਾ ਤਾਂ ਸਰੀਰ ਜਿਉਂਦਾ। ਬਸ ਜਿੱਥੇ ਸਾਹ ਆਉਂਦਾ ਉੱਥੇ ਬੈਠਾ ਉਹ। ਇਹ ਕਿੱਥੇ ਦੱਸਿਆ? ਇਹ ਦੱਸਿਆ ਡਖੜਿਆਂ ਦੇ ਵਿੱਚ। ਨਾਨਕ ਬੈਠਾ ਪੱਖੇ ਪਾਓ ਲੰਮੇ ਸੇਵੇ ਦਰਖੜਾ।
ਸੇਵੇ ਦਰ ਖੜਾ।
ਉਹ ਜਿਹੜਾ ਬੈਠਾ ਪੱਖੇ ਪਾਓ ਹੈ ਨਾ, ਹਵਾ ਸਾਹ ਲੈਂਦਾ, ਉਹੀ ਤਾਂ ਹੈ ਉਹ। ਨਹੀਂ ਸਾਹ ਅਸੀਂ ਤਾਂ ਸਮਝ ਜਾਂਦੇ ਹਾਂ ਸਾਹ ਕਿਵੇਂ ਹੁੰਦਾ, ਕੌਣ ਲੈਂਦਾ ਸਾਹ? ਉਹੀ ਲੈਂਦਾ ਸਾਹ, ਲੈਂਦੀ ਸਭ ਲਵਾਇਆ ਸਾਹ, ਉਹ ਲੈਂਦਾ ਤਾਂ ਸਾਹ ਹੁੰਦਾ, ਉਹ ਤਾਂ ਸੌਂਦਾ ਹੀ ਨਹੀਂ। Satgur jaagta hai deo ਭੋਲੀ ਮਰਨੀ ਹੈ ਉਹ ਤਾਂ ਜਾਗਤ ਜੋ ਤਾਂ ਜਾਗਦਾ, ਜਾਗਤ ਜੋ ਤਾਂ ਜਾਗਦਾ ਹੀ ਰਹਿੰਦਾ, ਉਹ ਸੌਂਦਾ ਨਹੀਂ। ਸੌਂ ਗਿਆ ਤਾਂ ਮਰ ਗਿਆ, ਜਿਹੜਾ ਸੌਂ ਗਿਆ ਉਹ ਮਰ ਗਿਆ। ਉਹ ਜੋਤ ਮਰਦੀ ਨਹੀਂ ਹੁੰਦੀ, ਸੌਂਦੀ ਉਹ ਹੁੰਦੀ ਹੈ। ਇਹਦਾ ਸੌਣਾ ਹੀ ਮਰਨਾ ਮੰਨਿਆ ਹੋਇਆ। ਦੀਵਾ ਬੁਝ ਗਿਆ, ਦੀਵਾ ਤਾਂ ਹੈਗਾ, ਬੱਤੀ ਵੀ ਹੈਗੀ, ਤੇਲ ਵੀ ਹੈਗਾ, ਬੁਝਿਆ ਹੋਇਆ ਹੀ ਹੈ। ਜੇ ਦੀਵਾ ਬੁਝ ਗਿਆ ਤਾਂ ਇਹਦਾ ਮਤਲਬ ਇਹ ਦੀਵਾ ਖਤਮ ਤਾਂ ਨਹੀਂ ਹੋ ਗਿਆ, ਬੁਝ ਗਿਆ ਬਸ। ਲਾਈਟ ਆਫ ਕਰਤੀ, ਬਲਬ ਵੀ ਹੈਗਾ, ਤਾਰ ਵੀ ਹੈਗੀ, ਸਭ ਕੁਝ ਹੈਗਾ। ਸੁੱਚ ਆਫ ਹੋ ਗਈ, ਸੁੱਚ ਔਨ ਹੋ ਜੂ, ਫੇਰ ਜਲ ਪੂ। ਇਹਦੀ ਸੁੱਚ ਆਫ ਔਨ ਹੁੰਦੀ ਹੈ, ਹੋਰ ਕੁਝ ਨਹੀਂ ਹੈ। ਤੇ ਲਾਈਟ ਕਿੱਥੋਂ ਆਉਣੀ ਹੈ? ਲਾਈਟ ਜਿਹੜਾ ਸਾਹ ਆਉਂਦਾ ਉਹ ਚੋਂ ਹੀ ਆਉਣੀ ਹੈ ਲਾਈਟ ਤਾਂ, ਸੁੱਚ ਔਨ ਆਫ ਉਹੀ ਕਰਦਾ। ਇਹ ਤਾਂ ਸਾਹ ਬੁਝਦਾ ਜਗਦਾ ਹੀ ਹੈ ਦੀਵਾ, ਉਹ ਜਾਗਦਾ ਤੇ ਉਹ ਹੈ, ਇਹ ਜਗਦਾ ਬੁਝਦਾ ਬਸ। ਕਦੇ ਜਗਦਾ ਕਦੇ ਨਹੀਂ ਜਗਦਾ। ਜਿੰਨਾ ਚਿਰ ਜਾਗਦਾ ਆਪਾਂ ਕਹਿੰਦੇ ਜਾਗਦੇ। ਦੇਖੋ ਦੁੱਧ ਨੂੰ ਵੀ ਕਹਿੰਦੇ ਜਾਗ ਲਾ ਦੋ, ਦੁੱਧ ਨੂੰ ਜਾਂ ਦਹੀਂ ਜਮਾਨੇ ਜਾਗ ਨਹੀਂ ਕਹਿੰਦੇ ਲਾ ਦੋ।
ਦੁੱਧ ਜਗਾਉਂਦੇ ਆ।
ਹਾਂ, ਉਹ ਤਾਂ ਮੱਖਣ ਜੋ ਅੱਡ ਹੁੰਦਾ ਫਿਰ ਉਦੋਂ ਦੁੱਧ ਵੀ ਜਾਗਦਾ ਨਹੀਂ, ਸੁੱਤਾ ਪਿਆ ਉਹ ਵੀ ਮੱਖਣ ਵਿੱਚ, ਪਤਾ ਹੀ ਨਹੀਂ ਕਿੱਥੇ ਹੈ। ਜਦ ਇਹ ਜਾਗਦਾ ਹੈ ਅੱਡ ਹੁੰਦਾ ਸਰੀਰ ਨੂੰ, ਫਿਰ ਇਹ ਵੀ ਇਹ 'ਚ ਪ੍ਰਕਿਰਿਆ ਉਹੀ ਚੱਲਦੀ ਹੈ ਜੋ ਦੁੱਧ ਚੱਲਦੀ ਹੈ। ਦੁੱਧ ਵਿੱਚ ਚੱਲਦੀ ਹੈ ਨਾ ਪ੍ਰਕਿਰਿਆ।
ਦੁੱਧ ਫਟਦਾ, ਜੰਮਦਾ, ਐ ਜੰਮਦਾ ਜਿਵੇਂ ਗਾਰਾ ਜੰਮਿਆ ਹੁੰਦਾ, ਗਾੜ੍ਹਾ ਜਿਹਾ, ਉਹੀ ਦੁੱਧ ਹੁੰਦਾ। ਖੱਟਾ ਦਾ ਜਰਾ ਲਾਉਣੇ, ਜਾਮ ਕਿਉਂ ਹੋ ਜਾਂਦਾ? ਐਵੇਂ ਜਾਗਦੀ ਸਾਰ ਮਨ ਜਾਮ ਹੋ ਜਾਂਦਾ, ਟਿਕ ਜਾਂਦਾ। ਦੁੱਧ ਨਹੀਂ ਨਾ ਟਿਕਦਾ। ਜੇ ਭਾਂਡਾ ਹਲਾਈਏ ਟਿਕਿਆ ਹੀ ਰਹਿੰਦਾ ਨਾ ਦਹੀਂ ਦਾ। ਥੋੜਾ ਬਹੁਤਾ ਜੇ ਹਲਾਈਏ ਭਾਂਡੇ ਨੂੰ, ਨਹੀਂ ਟਿਕਿਆ ਹੋਇਆ। ਐ ਜਾਗਦੀ ਸਾਰ, ਜਰਾਗ ਜਾਗਦੀ ਸਾਰ ਨਾ, ਜਾਗ ਲੱਗਦਾ ਇਹਨੂੰ। ਜਾਗ ਕਾਹਦਾ ਲੱਗਦਾ ਇਹਨੂੰ? ਜਾਗ ਲੱਗਦਾ ਗੁਰਬਾਣੀ ਦਾ। ਜੇ ਤਾਂ ਦੁੱਧ ਦੇ ਵਿੱਚ ਜਾਗ ਹੋ ਜਾਏ ਮਿਕਸ, ਫਿਰ ਤਾਂ ਦੁੱਧ ਜਾਂਦਾ ਜੰਮ। ਪਰ ਜੇ ਜਰਾ ਕੁ ਵੀ ਫਰਕ ਰੱਖੀਏ ਨਾ, ਜਾਂ ਕਿਸੇ ਹੋਰ ਸ਼ੀਸ਼ੀ 'ਚ ਪਾ ਕੇ ਦੁੱਧ ਵਿੱਚ ਘੁਮਾ ਕੇ ਫਿਰ ਪਰੇ ਕਰ ਦਈਏ, ਫਿਰ ਅਸਰ ਨਹੀਂ ਹੁੰਦਾ। ਉਹ ਗੁਰਬਾਣੀ ਦੇ ਵਿੱਚ ਮਿਕਸ ਹੋ ਜਾਂਦੀ ਹੈ ਮਨ ਦੇ, ਤਾਂ ਹੀ ਅਸਰ ਕਰਦੀ ਹੈ। ਜੇ ਕੋ ਖਾਵੈ ਜੇ ਕੋ ਭੁੰਚੈ, ਭੁੰਚੇ ਦੇ ਅਸਰ ਹੋਣਾ।
ਭੁੰਚੈ।
ਜਾਗਦਾ ਫਿਰ ਇਹ ਵੀ ਜਾਗ ਪੈਂਦਾ। ਜਾਗ ਲਿਓ ਰੇ ਮਨਾ ਜਾਗ। ਪਰ ਫਿਰ ਕੀ ਹੈ? ਫਿਰ ਸਰੀਰ ਚੋਂ ਅੱਡ, ਫਿਰ ਥੋੜਾ ਜਿਹਾ ਰੜਕਿਆ ਤੇ ਮੱਖਣ ਅੱਡ, ਲੱਸੀ ਅੱਡ। ਹਾਂਜੀ।
ਸਭਿ ਧਿਆਵਹਿ ਸਭਿ ਧਿਆਵਹਿ ਤੁਧੁ ਜੀ ਹਰਿ ਸਚੇ ਸਿਰਜਨਹਾਰਾ।
ਸਭ ਧਿਆਵੈ ਸਭ ਧਿਆਵੈ ਤੁਧ ਜੀ, ਹੇ ਸੱਚੇ ਸਿਰਜਣਹਾਰਾ। ਸਿਰਜਣਹਾਰਾ ਕਿਉਂ ਕਿਹਾ? ਦੇਖੋ, ਰਚਨਹਾਰਾ ਨਹੀਂ, ਉਹ ਸਿਰਜਣਹਾਰਾ। ਜਿਹੜਾ ਸਾਹ ਲੈਂਦਾ, ਅੱਧਾ ਇਹ ਸਿਰਜਣਹਾਰਾ, ਅੱਧਾ ਰਚਨਹਾਰਾ। ਦੋ ਲਫ਼ਜ਼ ਨੇ। ਭੱਟੀ ਕਿਹਾ ਨੇ, ਪੰਡਤਾਂ ਨੇ, ਵਿਦਵਾਨਾਂ ਨੇ ਸਿਰਜਣਹਾਰਾ ਰਚਨਹਾਰਾ ਇੱਕੋ ਸਮਝੇ ਹੋਏ। ਰਚਨਹਾਰਾ ਸਿਰਜਣਹਾਰਾ ਇੱਕ ਸਮਝੇ ਹੋਏ ਇਹਨਾਂ ਨੇ। ਇਹਨਾਂ ਨੂੰ ਇੰਨਾ ਨਹੀਂ ਪਤਾ, ਰਚਨਹਾਰਾ ਉਹ ਹੈ ਜਿਹੜਾ ਮਾਇਆ 'ਚ ਰਚਿਆ ਹੋਇਆ, ਉਹ ਜੀਵ ਹੈ। ਫਿਰ ਸਿਰਜਣਹਾਰਾ ਉਹ ਹੈ ਜਿਹਨੇ ਇਹਨੂੰ ਦੱਸਿਆ ਵੀ ਰਚਨਾ ਐ ਹੈ, ਆਪ ਪਰੇ ਖੜਾ। ਇੱਕ ਰਚ ਰਿਹਾ, ਇੱਕ ਉਹਨੂੰ ਦੱਸ ਰਿਹਾ ਰਚਨਾ ਕਿਵੇਂ ਹੈ। ਇੱਕ ਘੋਲ ਰਿਹਾ, ਇੱਕ ਉਹਨੂੰ ਘੁਲਣ ਨੂੰ ਦੱਸ ਰਿਹਾ ਹੈ ਘੁਲਣਾ। ਇੱਕ ਤਾਂ ਮਾਇਆ ਵਿੱਚ ਘੁਲ ਰਿਹਾ, ਮਿਕਸ ਹੋ ਰਿਹਾ, ਮਾਇਆ ਵਿੱਚ ਲੀਨ ਹੋ ਰਿਹਾ, ਇੱਕ ਉਹਨੂੰ ਦੱਸ ਰਿਹਾ ਜੁਗਤੀ। ਉਹ ਪਰੇ ਵਾਲਾ ਤਾਂ ਮੰਤਰ ਦੱਸ ਰਿਹਾ, ਜੁਗਤੀ ਦੱਸ ਰਿਹਾ, ਆਪ ਨਹੀਂ। ਉਹ ਸਿਰਜਣਹਾਰਾ ਤਾਂ ਹੈ, ਰਚਨਹਾਰਾ ਇਹ ਆਪ ਹੈ।
ਜਾਂ ਇਹ ਕਿਵੇਂ ਪਤਾ ਲੱਗਿਆ ਵੀ ਰਚਨਹਾਰ ਅੱਡ ਹੁੰਦਾ? ਜੈ ਬਰਭੰਡ ਪਿੰਡ ਤੈ ਨਾਹੀ, ਜਿੱਥੇ ਬਰਭੰਡ ਔਰ ਪਿੰਡ ਨਹੀਂ ਹੁੰਦੇ ਨਾ, ਬਰਭੰਡ ਮਾਇਆ, ਬਰਭੰਡ ਹੈ ਲਫ਼ਜ਼, ਬ੍ਰਹਮੰਡ ਤਾਂ ਆਪ ਰਚਨਹਾਰਾ ਹੈ। ਬ੍ਰਹਮੰਡ ਇਹਨਾਂ ਨੂੰ ਇਹ ਵੀ ਨਹੀਂ ਪਤਾ ਬਰਭੰਡ ਔਰ ਬ੍ਰਹਮੰਡ ਦਾ ਕੀ ਫਰਕ ਹੈ। ਜੈ ਬਰਭੰਡ ਮਾਇਆ, ਪਿੰਡ ਸਰੀਰ, ਪਿੰਡ ਬਰਭੰਡ ਤੋਂ ਹੀ ਬਣਨਾ। ਤੈ ਨਹੀਂ, ਜਿੱਥੇ ਹੁੰਦਾ ਨਹੀਂ ਨਾ ਰਚਨਹਾਰ, ਤੈ ਨਹੀਂ ਉਹਨਾਂ, ਫਿਰ ਰਚਨਹਾਰ ਵੀ ਨਹੀਂ ਹੁੰਦਾ। ਮਾਇਆ ਹੋਊ ਤਾਂ ਹੀ ਘਰ ਬਣਾਊਗਾ, ਫਿਰ ਰਚਨਹਾਰ ਵੀ ਨਹੀਂ ਹੁੰਦਾ।
ਮਨ ਹੁੰਦਾ ਹੀ ਨਹੀਂ ਉੱਥੇ।
ਜੀਵ ਵੱਖਰਾ ਕਾਹ ਕਿੱਥੇ ਰਹੂਗਾ? ਆਸਰਾ ਕੀ ਬਣਾਊਗਾ? ਵੱਖਰਾ ਹੋ ਕੇ ਬੈਠੂਗਾ ਤੇ ਮਨ ਉੱਡ ਕੇ ਬੈਠਣ ਨੂੰ ਜਗ੍ਹਾ ਹੋਊ ਤਾਂ ਬੈਠੂ। ਉੱਡੇ ਨਾ ਹੰਸਾ ਪਰੇ ਨਾ ਕੰਧ, ਜੇ ਕੰਧ ਹੈ ਤਾਂ ਉੱਡੂਗਾ, ਜੇ ਕੰਧੇ ਨਹੀਂ ਹੈ ਉੱਡੂ ਕਿਵੇਂ? ਜੇ ਇਹਨੂੰ ਕੁਝ ਦੇਖਣ ਨੂੰ ਹੈ ਤਾਂ ਉਹਦੀ ਆਸਾ ਪੈਦਾ ਹੁੰਦੀ ਹੈ। ਮੈਨੂੰ ਦੇਖੇ ਉਪਜੇ ਨਹੀਂ,
ਆਸਾ।
ਦੇਖਣ ਨੂੰ ਹੈ ਨਹੀਂ ਕੁਝ, ਤੇ ਆਸਾ ਕਿੱਥੋਂ ਪੈਦਾ ਹੋਣੀ? ਇੱਛਾ ਕਿੱਥੋਂ ਪੈਦਾ ਹੋਣੀ? ਇੱਛਾ ਹੀ ਇਹਨੂੰ ਅਲੱਗ ਕਰਦੀ ਹੈ, ਇੱਛਾ ਹੀ ਵੱਖਰਾ ਕਰਦੀ ਹੈ। ਇੱਛਾ ਖਤਮ ਹੋਈ ਫਿਰ ਇੱਕ ਹੋ ਜਾਂਦਾ ਹੈ, ਇੱਛਾ ਖਤਮ ਹੋਣਾ ਇੱਕ ਹੋ ਜਾਂਦਾ, ਇੱਛਾ ਦੋ ਕਰ ਦਿੰਦੀ ਹੈ। ਜੈ ਬਰਭੰਡ ਪਿੰਡ, ਬਰਭੰਡ ਪਿੰਡ ਇਕੱਠਾ ਹੀ ਹੈ। ਬਰਭੰਡ ਵਾਲਾ ਪਿੰਡ ਸਰੀਰ ਤੈ ਨਹੀਂ ਰਚਣਹਾਰ, ਤੈ ਨਹੀਂ ਰਚਣਹਾਰ ਵੀ ਨਹੀਂ ਹੁੰਦਾ ਉਦੋਂ। ਇਹ ਤਾਂ ਉਹਦਾ ਰਚਣਹਾਰ ਜੀਵ ਹੋਇਆ ਨਾ। ਫਿਰ ਸਿਰਜਣਹਾਰ ਕੌਣ ਹੈ? ਸਿਰਜਣਹਾਰ ਨਾਲ ਦਾ ਅੱਧਾ ਹੈ। ਇਹਦਾ ਮੂਲ ਸਿਰਜਣਹਾਰ ਹੈ, ਇਹ ਆਪ ਰਚਣਹਾਰ ਹੈ। ਜਿਹੜਾ ਸਰੀਰ 'ਚ ਬੋਲਦਾ ਰਚਣਹਾਰ ਹੈ। ਮਨ ਕਰਕੇ ਰਚਣਹਾਰ ਹੈ, ਚਿੱਤ ਕਰਕੇ ਸਿਰਜਣਹਾਰ ਹੈ। ਇਹ ਇੱਕੋ ਹੀ ਹੈ, ਆਪੇ ਆਪੇ ਰਚਣਹਾਰ ਹੈ, ਆਪੇ ਸਿਰਜਣਹਾਰ ਹੈ। ਦੋਹਾਂ ਸਿਰਿਆਂ ਕਾ ਆਪੇ ਸੁਆਮੀ ਹੈ। ਰਚਣਹਾਰ ਵੀ ਆਪੇ, ਸਿਰਜਣਹਾਰ ਵੀ ਆਪੇ। ਜਦ ਇਹ ਇੱਕ ਸ਼ਬਦ ਸੂਰਤ ਹੋ ਜਾਂਦਾ, ਫਿਰ ਇਹ ਸਿਰਜਣਹਾਰ ਨਾ ਰਹਿੰਦਾ, ਨਾ ਰਚਣਹਾਰ ਰਹਿੰਦਾ, ਫਿਰ ਇਹ ਅਲੱਗ ਹੋ ਜਾਂਦਾ, ਫਿਰ ਇਹ ਸੱਚਖੰਡ ਚਲਾ ਜਾਂਦਾ। ਫਿਰ ਹੋਰ ਇਹਨਾਂ ਦਾ ਜਿਹੜੇ ਬਿਮਾਰ ਨੇ ਨਾ, ਇਹਨਾਂ ਵਾਸਤੇ ਕੁਝ ਕਰਦਾ। ਫਿਰ ਰਚਣਹਾਰ ਨਾ ਰਹਿੰਦਾ, ਰਚਣਹਾਰ ਤਾਂ ਬਿਮਾਰ ਹੈ ਨਾ। ਰਚਨਾ ਕਾਹਤੇ ਹੈ? ਕੋਈ ਡਿਵੈਲਪਮੈਂਟ ਵਾਸਤੇ ਰਚਨਾ। ਸਰੀਰ ਕਾਹਦੇ ਵਾਸਤੇ ਧਾਰਨ ਕਰਨਾ? ਕਮੀ ਹੈ। ਜਾਂ ਕਮੀ ਰਹਿੰਦੀ ਨਹੀਂ ਹੈ, ਫਿਰ ਰਚਣਹਾਰ ਔਰ ਸਿਰਜਣਹਾਰ ਦੀ ਇਹਨੂੰ ਰਚਣ ਦੀ ਲੋੜ ਹੀ ਨਹੀਂ। ਮਾਇਆ ਤੇ ਛੱਡਤੀ, ਫਿਰ ਰਚਣਹਾਰ ਵੀ ਨਹੀਂ, ਸਿਰਜਣਹਾਰ ਵੀ ਨਹੀਂ, ਫਿਰ ਦੋਏ ਚੀਜ਼ਾਂ ਨਹੀਂ ਹੈ। ਸਿਰਜਣਹਾਰ ਵੀ ਅੱਧਾ, ਰਚਣਹਾਰ ਵੀ ਅੱਧਾ। ਫਿਰ ਇਹ ਨਿਰੰਕਾਰ ਹੈ, ਫਿਰ ਨਿਰੰਕਾਰ ਹੈ, ਮਾਇਆ ਤੋਂ ਅਲਿਪਤ ਹੈ। ਫਿਰ ਸਿਰਜਣਹਾਰਾ, ਰਚਣਹਾਰ। ਸਿਰਜਣਹਾਰ ਨੂੰ ਸਾਹ ਲੈਣਾ ਪੈਂਦਾ, ਸਾਹ ਤਾਂ ਲੈਣਾ ਪੈਂਦਾ ਨਾ, ਫਿਰ ਨਾ ਇਹ ਸਾਹ ਲੈਂਦਾ, ਫਿਰ ਇਹਦੀ ਡਿਊਟੀ ਹੋਰ ਹੈ, ਫਿਰ ਡਿਊਟੀ ਹੋਰ ਹੈ, ਫਿਰ ਕੀ ਡਿਊਟੀ ਹੈ? ਫਿਰ ਇਹਨਾਂ ਵਾਸਤੇ ਡਿਊਟੀ ਹੈ। ਭੈ ਵਿੱਚ ਪਵਨ ਚੱਲਾ ਸਦ, ਉਹਨਾਂ ਦੀ ਭੈ ਚੱਲਦੀ ਹੈ।
ਵਾਓ।
ਫਿਰ ਆਹ ਸਾਰੀ ਡਿਊਟੀ ਫਿਰ ਉਹਨਾਂ ਦੀ ਹੈ। ਭੈ ਵਿੱਚ ਚੱਲਣਾ, ਫਿਰ ਉਹਦੀ ਭੈ ਚੱਲਦੇ ਨੇ, ਉਹ ਧੜੇ ਚਲੇ ਜਾਂਦਾ ਜਿਹਦੀ ਭੈ ਵਿੱਚ ਚੱਲਦੇ ਨੇ।
ਲੱਖ ਦਰਿਆਓ।
ਪਾਰਲੀਮੈਂਟ ਵਿੱਚ ਜਾ ਸ਼ਾਮਲ ਹੁੰਦਾ, ਜਿਨ੍ਹਾਂ ਦਾ ਕੰਟਰੋਲ ਹੈ ਸਾਰੇ ਵਿਸ਼ਵ ਤੇ, ਵਿਸ਼ਵ ਤੇ ਜਿਹੜਾ ਕੰਟਰੋਲ ਕਰਦੀ ਹੈ ਸੰਸਥਾ, ਉਹਦੇ ਵਿੱਚ ਸ਼ਾਮਲ ਹੋ ਜਾਂਦਾ ਜਾ ਕੇ, ਵਿਸ਼ਵ ਰੂਪ 'ਚ ਸ਼ਾਮਲ ਹੋ ਜਾਂਦਾ। ਤੈਸੇ ਵਿਸ਼ਵ ਰੂਪ ਤੇ ਭੂਤ ਭੂਤ ਪ੍ਰਗਟ ਹੋਏ, ਤਾਹੀ ਤੇ ਉਪਜਤ ਸਭੈ ਤਾਹੀ ਮੈਂ ਸਮਾਏਗੇ। ਇਹ ਵਿਸ਼ਵ ਰੂਪ ਹੋ ਜਾਂਦਾ ਫਿਰ, ਜਿਹਦਾ ਵਿਸ਼ਵ ਦੇ ਕੰਟਰੋਲ ਹੈ ਉਹਦੇ 'ਚ ਜਾ ਸਮਾਉਂਦਾ। ਫਿਰ ਨਾ ਸਿਰਜਣਹਾਰ ਹੈ ਨਾ ਰਚਣਹਾਰ ਹੈ। ਇਹ ਗੱਲ ਦਾ ਭੇਦ ਵਿਦਵਾਨਾਂ ਨੂੰ ਨਹੀਂ ਪਤਾ, ਕਿਉਂਕਿ ਹਿੰਦੂ ਮਤ 'ਚ ਇਹ ਭੇਦ ਹੈ ਨਹੀਂ। ਇੱਥੋਂ ਹੀ ਪੰਡਤ ਨੇ ਬਾਟ ਪਾੜੀ ਹੋਈ ਕਹਿੰਦੇ ਨੇ। ਰਿਸ਼ੀਆਂ ਮੁਨੀਆਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ। ਵੇਦ ਵਿੱਚ ਇਹ ਗੱਲ ਸੀਗੀ, ਵੇਦ ਵਿੱਚ ਇਹ ਗੱਲ ਹੈ, ਭਗਤਾਂ ਕੋਲ ਇਹ ਗੱਲ ਹੈ। ਪੰਡਤ ਨੇ ਅਸਲ ਜਾਣ ਬੁੱਝ ਕੇ ਰਸਤਾ ਪਾੜ ਲਿਆ। ਹਿੰਦੀ ਦੀ ਡਿਕਸ਼ਨਰੀ ਦੇ ਵਿੱਚੋਂ ਉਹਨਾਂ ਨੇ ਬ੍ਰਹਮੰਡ ਸ਼ਬਦ ਗਾਇਬ ਕਰਤਾ, ਬ੍ਰਹਮੰਡ ਰੱਖ ਲਿਆ। ਬ੍ਰਹਮੰਡ ਦਾ ਹੀ ਅਰਥ ਬ੍ਰਹਮੰਡ ਕਰਤਾ, ਮਾਇਆ ਕਰਤਾ, ਨਿਰਾਕਾਰ ਗਾਇਬ ਕਰਤਾ। ਨਿਰਾਕਾਰ ਗਾਇਬ ਕੀਤਾ ਤਾਂ ਫਿਰ ਦੇਹਧਾਰੀ ਨੂੰ ਪਰਮਾਤਮਾ ਪਰਮੇਸ਼ਰ ਬਣਾਤਾ। ਬੜੀ ਸ਼ਰਾਰਤ ਨਾਲ ਕੰਮ ਕੀਤਾ ਹੋਇਆ ਪੰਡਤ ਦਾ, ਨਿਰਾਕਾਰ ਗਾਇਬ ਕਰਤਾ। ਬ੍ਰਹਮੰਡ ਸ਼ਬਦ ਗਾਇਬ ਕਰਕੇ ਬ੍ਰਹਮੰਡ ਰੱਖ ਲਿਆ, ਬ੍ਰਹਮੰਡ ਦਾ ਅਰਥ ਬ੍ਰਹਮੰਡ ਕਰਤਾ। ਸਾਡੇ ਵੀ ਟੀਕਿਆਂ 'ਚ ਇਹੀ ਹੋਇਆ। ਕੀ ਹੋਇਆ ਹੈ, ਕਿੱਥੇ ਸ਼ਰਾਰਤ ਹੈ, ਇਹ ਬੁੱਝਣ ਵਾਲੀ ਗੱਲ ਸੀ। ਗੁਰਬਾਣੀ 'ਚ ਬੁੱਝੀ ਹੋਈ ਹੈ, ਵਿਦਿਆ ਸੋਧੀ ਹੋਈ ਹੈ। ਤੇ ਜਿਹੜੇ ਗੁਰਬਾਣੀ ਨੂੰ ਗੌਰ ਨਾਲ ਪੜ੍ਹਦੇ ਨੇ ਖੋਜ ਕੇ, ਉਹਨਾਂ ਨੂੰ ਉਹ ਲੱਭ ਲੈਂਦੇ ਨੇ ਗੱਲ ਕੀ ਹੈ। ਉਹਨਾਂ ਨੇ ਲੱਭ ਲਈ।
ਗੁਰਮੁਖ ਲੱਭ ਲੈਂਦੇ ਨੇ, ਕਿਉਂਕਿ ਗੁਰਬਾਣੀ ਖੋਜ ਦਾ ਵਿਸ਼ਾ, ਪੜ੍ਹਨ ਦਾ ਵਿਸ਼ਾ ਨਹੀਂ ਬਿਲਕੁਲ ਵੀ, ਬੁੱਝਣ ਦਾ ਵਿਸ਼ਾ। ਖੋਜ ਬੂਝ ਜਬ ਕਰਤ ਵਿਚਾਰਾ, ਭਵਜਲ ਤਰਤ ਨ ਲਾਗੈ ਬਾਰਾ। ਖੋਜ ਬੁੱਝ ਕੇ ਭਵਜਲ ਤਰਨਾ, ਇਹ ਵਿਸ਼ਾ ਵਿਦਵਾਨਾਂ ਦਾ ਹੈ ਨਹੀਂ, ਇਹ ਵਿਸ਼ਾ ਸਿੱਖਾਂ ਦਾ ਅੱਜ ਹੈ ਨਹੀਂ ਕਿ ਬਾਣੀ ਨੂੰ ਖੋਜ ਬੁੱਝ ਕੇ ਭਵਜਲ ਤਰਨਾ। ਖੋਜ ਬੂਝ ਜਬ ਕਰਤ ਵਿਚਾਰਾ, ਭਵਜਲ ਤਰਤ ਨ ਲਾਗੈ ਬਾਰਾ। ਇਹ ਵਿਸ਼ਾ ਦੱਸੋ ਕਿੱਥੇ ਪ੍ਰਚਾਰਿਆ ਜਾਂਦਾ? ਸੰਤ ਤਾਂ ਕਿਤੇ ਕਿਤੇ ਗੱਲ ਕਰਦੇ ਨੇ, ਉਹ ਵੀ ਬਸ ਮੂੰਹ ਮੂੰਹ 'ਚ ਕਰਦੇ ਨੇ, ਪਤਾ ਉਹਨਾਂ ਨੂੰ ਵੀ ਕੁਝ ਨਹੀਂ ਹੈ, ਸੁਣੀ ਸੁਣਾਈ ਗੱਲ ਕਰੀ ਜਾਂਦੇ ਨੇ। ਉਹ ਤਾਂ ਸਮਝਦੇ ਨੇ ਵੀ ਗੱਲ ਕੁਝ ਗਾਹਾਂ ਜਾਣਾ ਵਾਲੀ ਗੱਲ ਹੈ। ਵਾਹ, ਗੁਰਦੁਆਰੇ ਸਿੱਖਾਂ ਦੇ ਵਿੱਚ ਤਾਂ ਗੱਲ ਨਹੀਂ ਹੈ। ਇੱਥੇ ਤਾਂ ਦੀਵਾਨ ਬਣਾ ਲਓ, ਕੀਰਤਨ ਦਰਬਾਰ ਕਰ ਲਓ, ਧੂੜ ਉਡਾ ਲਓ, ਉਹ ਕਰ ਲਓ, ਜਾਂ ਫਿਰ ਕੀ ਮੁੜ ਘੜ ਕੇ ਗੱਲ ਸਿਆਸਤ ਦੀ ਕਰ ਲਓ, ਮੁੜ ਘੜ ਕੇ ਗੱਲ ਉਹਦੀ ਕਰ ਲਓ ਵੀ ਹੁਣ ਬਈ ਪ੍ਰਧਾਨ ਕਿਹਨੂੰ ਬਣਾਉਣਾ, ਮੁੜ ਘੜ ਕੇ ਗੱਲ ਫਿਰ ਉੱਥੇ ਲਿਆਓ। ਇਹ ਤਾਂ ਇੱਥੇ ਤੱਕ ਸੀਮਤ ਨੇ। ਠੀਕ ਦਿੱਤੇ ਸੀ ਗੁਰਦੁਆਰੇ ਸੰਤਾਂ ਨੂੰ, ਪਰ ਉਹ ਸੰਤ ਹਿੰਦੂ ਸੀ, ਬੇਈਮਾਨ ਸੀ, ਬੇਈਮਾਨ ਹੋ ਗਏ ਉਹ, ਹਿੰਦੂਆਂ ਨਾਲ ਰਲ ਗਏ, ਇਹਨੂੰ ਖਰਾਬ ਕਰ ਦਈਏ। ਦਿੱਤੇ ਤਾਂ ਠੀਕ ਸੀ, ਗੁਰੂ ਘਰ ਕਈ ਉਹ ਖਾਨਦਾਨੀ ਸੀ, ਵਿਸ਼ਵਾਸ ਕਰ ਲਿਆ ਵੀ ਚਲਾਉਣਗੇ, ਉਹਨਾਂ ਨੇ ਚਲਾਇਆ ਨਹੀਂ, ਉਹਨਾਂ ਨੇ ਖਰਾਬ ਕਰਤਾ। ਆ ਦੂਇਆਂ ਨੂੰ, ਦੂਏ ਤਾਂ ਬੰਦੇ ਹੀ ਧਾਰਮਿਕ ਨਹੀਂ ਹੈਗੇ, ਇਹ ਤਾਂ ਇੱਕ ਤਾਂ ਧਾਰਮਿਕ ਸੀ, ਇਹ ਤਾਂ ਉਹੀ ਸੀਗੇ ਬਈ ਜੀ ਆਹ ਕੀਤਾ ਜੀ ਗੁਰਦੁਆਰੇ ਐਂ ਕਰਦੇ ਨੇ, ਉਹ ਕਰਦੇ ਨੇ, ਉਹਨੇ ਜੀ ਉਹ ਮਰਾਸਣ ਰੱਖ ਲਈ, ਮੁਸਲਮਾਨ ਨਹੀਂ ਰੱਖ ਲਈ, ਇਹ ਨਹੀਂ ਇੱਥੇ ਕੁ ਤੱਕ ਹੋਣੇ ਸਿੱਖ ਸੀਮਤ ਨੇ ਇਹਨਾਂ ਗੱਲਾਂ ਤੇ। ਗੁਰਮਤਿ ਕੀ ਹੈ ਇਹਦੀ ਖੋਜ ਤਾਂ ਕਿਤੇ ਨਹੀਂ ਹੈ ਇਹਨਾਂ ਕੋਲ, ਖੋਜ ਤਾਂ ਬੰਦ ਕੀਤੀ ਹੈ ਇਹਨਾਂ ਸਾਰਿਆਂ ਨੇ। ਉਹ ਜਿਹੜੇ ਬੈਠੇ ਨੇ ਇਹਨਾਂ ਦੇ ਦੂਏ, ਉਹ ਵੀ ਆਪਣਾ ਇੱਧਰ ਨੂੰ ਨਹੀਂ ਜਾਂਦੇ, ਇੱਧਰ ਨੂੰ ਜਾਂਦੇ ਨੇ, ਫਿਰ ਉਹਨਾਂ ਨੂੰ ਜਵਾਬ ਔਖੇ ਹੋ ਜਾਂਦਾ। ਫਿਰ ਜੇ ਖੋਜ ਵਾਲੇ ਪਾਸੇ ਜਾਣਗੇ ਨਾ, ਫਿਰ ਤਾਂ ਕੰਮ ਖਰਾਬ ਹੋ ਜੂ, ਸਾਰੀ ਮਾਇਆ ਛੱਡਣੀ ਪੈ ਜੂਗੀ। ਉੱਧਰ ਨਹੀਂ ਜਾਂਦੇ, ਉਹ ਤਾਂ ਡਰਦੇ ਨੇ ਸਮਾਂ। ਖੋਜ ਵਾਲੀ ਗੱਲ ਕਰੇ ਤਾਂ ਇਹ ਡਰਦੇ ਨੇ, ਜਿਵੇਂ ਬੱਕਰੀ ਪਾਣੀ ਤੇ ਡਰਦੀ ਹੈ ਨਾ, ਇਹ ਡਰਦੇ ਨੇ। ਬਰਸਾਤ ਪੈ ਜਾਏ ਭੇਡਾਂ ਤਾਂ ਵੀ ਬਿਮਾਰ ਹੋ ਜਾਂਦੀਆਂ ਤੇ ਮਰ ਜਾਂਦੀਆਂ ਨੇ।
ਇਹ ਤਾਂ ਉਹ ਭੇਡਾਂ ਨੇ ਜਿਹੜੀਆਂ ਚਾਹੁੰਦੀਆਂ ਨਹੀਂ ਕਦੇ ਵੀ ਬਰਸਾਤ ਹੋਵੇ। ਇਹ ਨਹੀਂ ਚਾਹੁੰਦੇ, ਇਹ ਤਾਂ ਬਰਸਾਤ ਹੈ, ਮੇਘਾ ਬਰਸੂਗਾ, ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ। ਇਹ ਤਾਂ ਭੇਡਾਂ ਨੇ ਰਾਜਸਥਾਨ ਦੇ ਰਹਿਣ ਵਾਲੀਆਂ ਨੇ, ਖੁਸ਼ਕ ਇਲਾਕੇ ਦੇ, ਜਿੱਥੇ ਅੱਗ ਵਰਸਦੀ ਹੋਵੇ ਮਾਇਆ ਦੀ, ਉੱਥੇ ਰਹਿਣ ਵਾਲੀਆਂ ਨੇ। ਲੇਲੇ ਕੋ ਚੂਮੇ ਨਿਤ ਭੇਡ, ਇਹ ਭੇਡਾਂ ਨੇ। ਮਨ ਨੂੰ ਆਪਣੇ ਨੂੰ ਰਾਜੀ ਰੱਖਣਾ ਇਹਨਾਂ ਨੇ, ਜਿਵੇਂ ਵੀ ਰਹੇ। ਮਨ ਤੇ ਪਾਬੰਦੀ ਨਹੀਂ ਲਾਉਣੀ, ਮਨ ਨੂੰ ਰਾਜੀ ਕਰਨਾ, ਖੁਸ਼ ਕਰਨਾ।
ਸਭ ਧਿਆਵਹਿ ਸਭ ਧਿਆਵਹਿ ਤੁਧ ਜੀ ਹਰਿ ਸੱਚੇ ਸਿਰਜਨਹਾਰਾ।
ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਚੇ ਸਿਰਜਣਹਾਰਾ। ਹੇ ਹਰ ਸੱਚੇ ਸਿਰਜਣਹਾਰਾ, ਧਿਆਨ ਤਾਂ ਸਾਰੇ ਤੇਰਾ ਹੀ ਕਰਦੇ ਨੇ, ਤੈਨੂੰ ਹੀ ਲੱਭਦੇ ਨੇ। ਹੁਣ ਹਰ ਨੂੰ ਹਿੰਦੂ ਮਤ ਹਰੀ ਕਹਿੰਦੇ ਨੇ, ਹਰੀ ਹੋਈ ਇਹ ਵੀ ਲਿਖਿਆ ਹੋਇਆ, ਹਰ ਕਹਿ ਲੋ, ਅਸੀਂ ਹਰ ਕਹਿਣ ਲੱਗੇ, ਵੈਸੇ ਲਫ਼ਜ਼ ਹਰੀ ਹੋਇਆ, ਸਿਆਰੀ ਹੈ ਲੱਗੀ ਹੋਈ। ਸੱਚੇ ਸਿਰਜਣਹਾਰਾ ਸਾਰੇ ਤੈਨੂੰ ਤੇ ਆਉਂਦੇ ਨੇ। ਗੱਲ ਹਿੰਦੂਆਂ ਨੂੰ ਕਹੀ ਹੋਈ ਹੈ। ਉਹ ਹਰੀ ਆਦਮੀ ਹੁੰਦਾ, ਸਰੀਰ ਹੁੰਦਾ। ਹਰ ਦਾ ਗੰਮਾ ਗੰਮਾ ਪਰ ਸਰੀਰ ਦਾ ਕੀ ਗੰਮਾ ਗੰਮਾ ਪਰ ਦੱਸੋ? ਆਦਮੀ ਦਾ ਕੀ ਗੰਮਾ ਗੰਮ ਪਰ ਜੰਮਦਾ ਮਰ ਜਾਂਦਾ। ਦੇਹਧਾਰੀ ਦਾ ਕੀ ਗੰਮਾ ਗੰਮ ਪਰ? ਜਿਨ੍ਹਾਂ ਦੇ ਮੂਹਰੇ ਜੰਮੇ ਆ ਉਹਨਾਂ ਵਾਸਤੇ ਕੀ ਗੰਮਾ ਗੰਮ ਪਰ? ਜਿਹੜਾ ਜੰਮਦਾ ਔਰ ਮਰਦਾ ਉਹ ਗੰਮਾ ਗੰਮ ਪਾਰਾ ਨਹੀਂ ਹੁੰਦਾ। ਹਾਂ, ਜੋਤ ਜਿਹੜੀ ਹੈਗੀ ਹੈ ਨਾ, ਉਹਨੂੰ ਦਾ ਗੰਮਾ ਅਪਾਰਾ ਕਹਿ। ਫਿਰ ਜੋਤ ਦੀ ਤਾਂ ਮੂਰਤੀ ਨਹੀਂ ਬਣਦੀ, ਬਸ ਗੱਲ ਹੋਰ ਕੁਝ ਨਹੀਂ। ਕ੍ਰਿਸ਼ਨ ਤੇ ਅਲਰਜੀ ਨਹੀਂ ਹੈ ਦਸਮ ਪਾਤਸ਼ਾਹ ਨੂੰ, ਸਰੀਰ ਤੇ ਅਲਰਜੀ ਹੈ, ਜੋਤ ਤੇ ਤਾਂ ਹੈ ਨਹੀਂ। ਇੱਥੇ ਵੀ ਜੋ ਤਨ ਵਿੱਚੋਂ ਮਨੇ ਖੋਜਣਾ, ਅਸੀਂ ਕੀ ਕਰ ਰਹੇ ਹਾਂ? ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਆਪਾ ਹੀ ਚੀਨਣਾ, ਆਪਣੇ ਆਪ ਨੂੰ ਖੋਜਣਾ, ਪਰ ਆਪਣਾ ਆਪ ਸਰੀਰ ਨਹੀਂ ਹੈ। ਬਸ ਇੱਥੇ ਆ ਕੇ ਫਰਕ ਹੈ, ਫਰਕ ਬਹੁਤ ਮਾਮੂਲੀ ਹੈ। ਇਸੇ ਕਰਕੇ ਨਾਨਕ ਰੰਗ ਚ ਫਰਕ ਕੋਈ ਨਹੀਂ। ਉਹ ਵੀ ਆਤਮਾ ਹੋਈ ਹੈ, ਜੋਤ ਉਹ ਵੀ ਹੋਈ ਹੈ, ਜੋ ਸੇਮ ਲੈਵਲ ਦੀ ਹੈ। 200 ਦਾ ਬਲਬ ਹੈ, 10 ਬਲਬ ਨੇ 200 ਦੇ, ਕੋਈ ਲਾ ਦੋ ਚਾਨਣਾ ਓਨਾ ਹੀ ਹੋਣਾ। ਜਾਂ ਹੈਗੇ 2-200 ਦੇ। ਮੈਂ ਜਾਂ 200 ਦੀ ਪਾਵਰ ਉਹਦੀ ਹੋ ਗਈ ਲਹਿਣੇ ਦੀ, ਉਹ ਵੀ ਨਾਨਕ ਹੋ ਗਿਆ। ਜਦੋਂ 50-60 ਦਾ ਸੀ ਉਦੋਂ ਨਹੀਂ ਸੀ ਨਾਨਕ, ਉਦੋਂ ਲਹਿਣਾ ਸੀ। ਜਾਂ ਓਨੀ ਉਹ ਰੋਸ਼ਨੀ ਕਰਨ ਲੱਗ ਗਿਆ, ਬਸ ਉਹ ਨਾਨਕ ਹੋ ਗਿਆ, ਡਿਵੈਲਪ ਹੋ ਕੇ।
ਬਲਬ ਦਾ ਕੋਈ ਨਾ ਹੋਣੀ, ਕਹਿੰਦਾ ਵੀ 200 ਦਾ ਬਲਬ ਦੇ ਦੇ ਬਸ। ਉਹ ਨੌ ਤਾਂ ਕੋਈ ਕਿਸੇ ਦਾ ਨਹੀਂ, ਸਾਰੇ ਹੀ 200 ਦੇ ਨੇ। ਇਹ ਸਾਰੇ ਹੀ ਨਾਨਕ ਦਾ ਨੇ, ਇੱਕੋ ਜਿਹਾ ਉਹਨੀ ਉਹ ਰੋਸ਼ਨੀ ਕਰਦੇ ਨੇ ਸਾਰੇ। ਵਿਵੇਕ ਬੁੱਧੀ ਇੱਕੋ ਹੈ ਸਾਰਿਆਂ 'ਚ।